ਪਰ ਉਹਨਾਂ ਦੀ ਹੀਰੋਨ ਦੇ ਨਾਲ 2 ਰੁਪਇਆ ਨੂੰ ਪੁਲਿਸ ਨੇ ਲਿਆ ਫੜ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੀਰੋਨ ਸਪਲਾਈ ਕਰਨ ਦਾ ਕੰਮ ਕਰਦੇ ਸੀ ਲੇਕਿਨ ਪੁਲਿਸ ਨੂੰ ਕੁੱਪਤ ਸੂਚਨਾ ਮਿਲੀ ਸੀ ਜਿੱਦੇ ਮੱਦੇਨਜ਼ਰ ਪੁਲਿਸ ਨੇ ਇੱਕ ਜਾਲ ਵਿਛਾਇਆ ਜਾਲ ਵਿਛੋਂ ਤੋਂ ਬਾਅਦ ਇਹਨਾਂ ਦੋਵਾਂ ਨੂੰ ਫੜ ਕੇ ਸੁਰਤਾਸਲਾਕਾਂ ਦੇ ਪਿੱਛੇ ਤੇ ਰਿਮਾਂਡ ਲੈ ਕੇ ਉਹਨਾਂ ਪੁੱਛਗਿੱਛ ਕੀਤੀ ਜਾ ਰਹੀ ਗਈ ਹੈ ਤੇ ਵੱਡੇ ਖੁਲਾਸੇ ਹੁੰਦੀ ਗੱਲ ਕੀਤੀ ਜਾ ਰਹੀ ਹੈ ਕਿਉਂਕਿ ਇਹ ਬਹੁਤ ਵੱਡਾ ਗ੍ਰੋਗ ਆਇਆ ਕਿਉਂਕਿ ਇਨਾਂ ਕਿਲੋ 1 ਕਿਲੋ 20 ਗ੍ਰਾਮ ਦੇ ਆਸ-ਪਾਸ ਰਹੀ ਗਈ ਆ ਚਿੱਟਾ ਬਰਾਮਦ ਕੀਤਾ ਗਿਆ ਹੈ ਜਿਸ ਨੂੰ ਦੇਖ ਕੇ ਸੁਣ ਕੇ ਤਾਂ ਹਰੇਕ ਦੇ ਰੋਂਕੇ ਖੜੇ ਹੋ ਗਏ ਕਿਉਂਕਿ ਏਡੀ ਸਖਤਾਈ ਹੁੰਦੇ باوجود ਏਡੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਬਰਾਮਦ ਹੋਣੀ ਇਹ ਆਪਣੇ ਆਪ ਚ ਵੱਡੀ ਗੱਲ ਹੈੀ ਉਸ ਤੋਂ ਬਾਅਦ ਪੂਰੀ ਸਰਕਟ ਦੇ ਵਿੱਚ ਆਈ ਆ ਕਿ ਖੁਲਾਸੇ ਕਰਦੀ ਪਈ ਹੈ ਰਿਮਾਂਡ ਲੈ ਕੇ ਹੋਰ ਵੀ ਕੀ ਕੁਝ ਨਿਕਲੇਗਾ ਇਹ ਤਾਂ ਆਉਣ ਵਾਲਾ ਸਮਝ ਲੱਗੇਗਾ ਬਲੇ ਰਹੋ ਤੁਸੀਂ ਪੀਲੋ ਤੋਂ ਵਰਤ ਹੈ ਜਿਹੜੀ ਬ੍ਰਮਤ ਹੋਈ ਹੈ ਕਿਸੇ ਪੂਰਾ ਮਾਹੌਲ ਇਹਦੇ ਬਾਰੇ ਜਾਣਕਾਰੀ ਦਿਓ ਕੱਲ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਪਗੋੜੇ ਪੁਰਸ਼ਾਂ ਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਥਾਣਾ ਲੋਡੋਵਾਲ ਹਾਜ਼ਰ ਸੀ ਜਿੱਥੇ ਇੱਕ ਅਹਿਮ ਮੁਕਰੀ ਹੋਈ ਕਿ ਦੋ આરોપી ਸਚਨ ਅਤੇ ਵਤਾਰ ਜਿਹੜਾ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਸਰਾ ਪਿੰਡ ਜਟਾਣਾ थाना सदर ਖੰਨਾ ਦਾ ਰਹਿਣ ਵਾਲਾ ਵੀ ਇਹ ਬਾਈ ਬੱਸ ਆ ਕੇ ਪੀਆਰਟੀਜ਼ ਦੀ ਬੱਸ ਰਾਹੀਂ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ ਤੇ ਉਤਰ ਕੇ ਆਪਣੇ ਗਾਕਾ ਨੂੰ ਹੈਰਨ ਸਪਲਾਈ ਕਰਨੀ ਜਾਣਾ ਜੋ ਮੁਖਬਰੀ ਬੜੀ ਪੱਕੀ ਤੇ ਭਰੋਸੇਯੋਗ ਹੋਣ ਤੇ ਇਹਨਾਂ ਦੇ ਖਿਲਾਫ ਐਨਡੀਪੀ ਅਸਟ ਦਾ ਮਕਦਮਾ ਦਰਜ ਕਰਾਇਆ ਸਾਡੀ ਪੁਲਿਸ ਪਾਰਟੀ ਨੇ ਬੜੀ ਮਸਤੀਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉਥੇ ਟਰੈਪ ਲਾਇਆ ਜਦੋਂ ਇਹ ਬਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ ਜਦੋਂ ਸ਼੍ਰੀ ਅਜੀਤ ਕੁਮਾਰ ਡੀਐਸਪੀ ਐਸਟੀਐਫ ਲੁਧਿਆਣਾ ਰੇਂਜੀ ਨੂੰ ਮੌਕੇ ਤੇ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਕ ਨਾਲ ਬੰਨੀ ਲੁਕੋ ਕੇ ਇਹਨਾਂ ਦੇ ਪਾਸੋਂ ਸੀ 1 ਕਿਲੋ 20 ਗ੍ਰਾਮ ਹੈਰੋਨ ਬਰਾਮਦ ਕੀਤੀ ਤੇ ਉਸ ਮੁਕਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਕੀ ਕਰਦੇ ਸੀ ਪਹਿਲਾਂ ਤੇ ਇਹ ਇਸ ਕੰਮ 'ਚ ਕਿੰਦਾ ਪੈ ਗਏ ਇਹਨਾਂ ਦੀ ਬੈਕਗ੍ਰਾਉਂਡ ਇਹ ਹੈ ਵੀ ਜਿਹੜੇ ਦੋਵਾਂ ਤੇ ਇੱਕ ਤੇ ਐਨਡੀਪੀਆ ਸਕਟ ਦਾ ਮੁਕੱਦਮਾ ਇੱਕ ਤੇ ਲੜਾਈ ਝਗੜੇ ਦਾ ਦਰਜ ਹੈ ਤੇ ਆਪ ਵੀ ਆਪਣੇ ਹੈਰੋਨ ਦਾ ਸੇਵਨ ਕਰਦੇ ਨੇ ਉਹਦੀ ਪੂਰਤੀ ਕਰਨ ਦੇ ਲਈ ਇਹ ਲਾਲਚ ਦੇ ਵਿੱਚ ਆ ਕੇ ਜਲਦੀ ਅਮੀਰ ਬਣਨ ਦੀ ਤਾਂਗ ਦੇ ਵਿੱਚ ਇਸ ਕਰਕੇ ਇਹਨਾਂ ਨੇ ਇਹ ਕੰਮ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ ਸਰ ਕੋਈ ਲਿੰਕ ਸਾਹਮਣੇ ਆਇਆ ਕਿ ਕਿੱਥੋਂ ਲਿਆਉਂਦੇ ਸੀ ਢੀ ਭਾਰੀ ਮਾਤਰਾ ਇਹ ਤੇ ਮੀਂਹ ਦੇ ਕਿੱਥੇ ਇਹਨਾਂ ਨੇ ਇੱਕ ਅੰਬਰਸਰ ਦੇ ਲਿੰਕ ਦਿੱਤੇ ਨੇ ਜਿਹਦੇ ਤੋਂ ਲੈ ਕੇ ਆਉਂਦੇ ਨੇ ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਸਰ ਥੋਕ ਚ ਵੇਚਦੇ ਸੀ ਜਾਂ ਪਰਚੂਨ ਚ ਵੇਚਦੇ ਸੀ ਇਹ ਇਹ ਥੋਕ ਚ ਲਿਆਉਂਦੇ ਸੀ ਅੱਗੇ ਮਹਿੰਗੇ ਭਾਅ ਦੇ ਵਿੱਚ ਪਰਚੂਨ ਚ ਵੇਚਦੇ ਸੀ